ਸਾਰੇ ਮੀਡੀਆ ਸਾਹਮਣੇ ਦੋ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਕਿ ਨੀਟੂ ਸ਼ਟਰਾਂ ਵਾਲਾ ਜੀ, ਸਾਡੇ ਆਉਣ ਵਾਲੇ ਚੀਫ ਮਿਨਿਸਟਰ, ਉਹਨਾਂ ਦੀ ਫੋਟੋ ਲੱਗਣੀ ਰਹਿ ਗਈ।
ਨਹੀਂ ਸਰ, ਮੇਰਾ ਸੀਨ ਹੈਗਾ ਨਹੀਂ।
ਹੈ
ਸੀਨ ਹੈਗਾ ਨਹੀਂ, ਪਰ ਜਿੱਦਾਂ ਦੀ ਨੀਟੂ ਤੁਹਾਡੀਆਂ ਹਰਕਤਾਂ, ਮੈਨੂੰ ਲੱਗਦਾ ਉਹਨੇ ਕੱਟ ਦੇਣਾ ਵਾ। ਜ਼ਿਆਦਾ ਨਾ ਕਰੋ ਹੁਣ।
ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਹਾਸਿਆਂ ਦੇ ਨਾਲ ਲੋਟਪੋਟ ਹੈ ਫਿਲਮ ਦੇ ਵਿੱਚ ਨੀਟੂ ਸ਼ਟਰਾਂ ਵਾਲਾ।
ਨੀਟੂ ਸ਼ਟਰਾਂ ਵਾਲੇ ਆਓ ਜੀ, ਨੀਟੂ ਜੀ।
ਉਹ ਆ ਗਿਆ ਨੀਟੂ ਸ਼ਟਰਾਂ ਵਾਲਾ ਔਰ ਘੁੱਲੇ ਸ਼ਾਹ ਜੀ, ਚਾਚਾ ਪਿਛਲਾ ਜੀ ਲਖਵੀਤਾ ਹੈ। ਬਿਲਕੁਲ ਜਲਦੀ ਸਾਡੇ ਅੱਜ ਦੇ ਚੀਫ ਗੈਸਟ ਬਿਲਕੁਲ ਦੋ ਤਿੰਨ ਮਿੰਟ ਦੇ ਵਿੱਚ ਚਾਚਾ ਰੌਣਕੀ ਰਾਮ ਕੋਲ। ਓ ਹੋ ਹੋ, ਤਾੜੀਆਂ ਵੀ।
ਤਾੜੀਆਂ ਜੀ।
ਚਾਚਾ ਰੌਣਕੀ ਰਾਮ ਜੀ ਪਹੁੰਚ ਰਹੇ ਨੇ।
ਇੱਥੇ ਪਹੁੰਚੇ ਨੇ, ਉਹਨਾਂ ਦਾ ਆਪਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਤੇ ਚਾਚਾ ਰੌਣਕੀ ਰਾਮ ਜੀ, ਉਸਤਾਦਾਂ ਦੇ ਉਸਤਾਦ, ਜਿਹੜੇ ਕਿ ਕਮੇਡੀ ਦੀ ਜੜ ਬਾਬਾ ਬੋਹੜ, ਸਾਡੇ ਦਰਮਿਆਨ ਆਏ ਨੇ। ਸਾਡੀਆਂ ਅੱਖਾਂ ਭਿੱਜ ਗਈਆਂ ਕਿ ਖੁਸ਼ੀ ਦੇ ਆਂਸੂ ਸਾਡੇ ਆ ਰਹੇ ਨੇ ਕਿ ਇਹਨਾਂ ਨੇ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ।
ਪਹਿਲੀ ਵਾਰੀ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਭਾਵੇਂ ਜਲੰਧਰ 'ਚ ਹੀ ਰਹਿੰਦੇ ਆ, ਔਰ ਬਹੁਤ ਅੱਛਾ ਲੱਗਾ ਔਰ ਬਹੁਤ ਹੀ ਵਧੀਆ ਫਿਲਮ ਹੈ। ਤੇ ਭਾਜੀ ਹੋ ਗਏ ਰਾਜੀ, ਭਾਜੀ ਤੇ ਪਹਿਲਾਂ ਤੋਂ ਰਾਜੀ ਹੈ। ਚਲੋ ਜੀ, ਬਲਵਿੰਦਰ ਵਿੱਕੀ ਜੀ ਔਰ ਸਾਰੀ ਸਟਾਰ ਕਾਸਟ ਬੈਠੀ ਹੈ। ਨੀਟੂ ਪਾ ਸ਼ਟਰਾਂ ਵਾਲਾ ਥੋੜਾ ਜਿਹਾ।
ਮੀਡੀਆ ਸਾਰਿਆਂ ਨੂੰ ਮੈਂ ਤੁਹਾਡਾ ਹੋਸਟ ਤੇ ਦੋਸਤ ਦਲਵਿੰਦਰ ਦਿਆਲਪੁਰੀ ਵੱਲੋਂ ਨਿੱਘੀ ਜੀ ਆਇਆਂ। ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਵੀ ਜੀ ਆਇਆਂ ਔਰ ਪੰਜਾਬੀ ਪ੍ਰੋਡਕਸ਼ਨ ਵੱਲੋਂ ਵੀ ਨਿੱਘੀ ਜੀ ਆਇਆਂ, ਜਿਹੜੀ ਪ੍ਰੋਡਕਸ਼ਨ 'ਚ ਅਸੀਂ ਸਾਰਿਆਂ ਨੇ ਫਿਲਮ ਤਿਆਰ ਕੀਤੀ। ਇਹ ਸੁਨੇਹਾ ਹੈ, ਸਮਾਜਿਕ ਸੁਨੇਹਾ ਹੈ। ਬਿਲਕੁਲ ਮੇਰੇ ਖੱਬੇ ਹੱਥ ਸ਼ੁਗਲੀ ਜੁਗਲੀ ਜੀ, ਜਿਹਨਾਂ ਨੇ ਇਹ ਫਿਲਮ ਡਾਇਰੈਕਟ ਕੀਤੀ ਹੈ, ਉਹ ਬੈਠੇ ਨੇ। ਔਰ ਪੰਜਾਬੀ ਪ੍ਰੋਡਕਸ਼ਨ ਵੱਲੋਂ ਅਹ ਭਾਜੀ ਸ਼ੁਗਲੀ ਜੁਗਲੀ ਦੀ ਉਹਨਾਂ ਪ੍ਰੋਡਕਸ਼ਨ ਔਰ ਸਾਡੇ ਬਹੁਤ ਹੀ ਜੀਐਸ ਭਾਜੀ ਉਹਨਾਂ ਦੇ ਪ੍ਰੋਡਿਊਸ ਕੀਤੀ ਹੋਈ ਅਹ ਭਾਜੀ ਹੋ ਗਏ ਰਾਜੀ ਬਹੁਤ ਜਲਦੀ ਜਿਹੜੀ ਕਿ ਲੋਕਾਂ ਦੇ ਹੱਥਾਂ 'ਚ ਆਏਗੀ, ਲੋਕਾਂ ਦੇ ਮੋਬਾਈਲਾਂ 'ਚ ਆਏਗੀ, ਲੋਕਾਂ ਦੇ ਅਹ, ਸਕਰੀਨਾਂ 'ਤੇ ਆਏਗੀ। ਤੇ ਸਤਿਕਾਰਯੋਗ ਬਲਵਿੰਦਰ ਵਿੱਕੀ ਜੀ, ਰੌਣਕੀ ਰਾਮ, ਜਿਨ੍ਹਾਂ ਨੇ ਸਾਨੂੰ ਬਲੇਸਿੰਗ ਦਿੱਤੀ ਹੈ, ਪੋਟੂ ਸ਼ਾਹ ਜੀ, ਭੁੱਲੇ ਸ਼ਾਹ ਜੀ ਔਰ ਡਿਪਟੀ ਰਾਜਾ ਜੀ, ਅਹ, ਚਾਚਾ ਬਿਸ਼ਨਾ ਜੀ, ਲਖਵਿੰਦਰ ਭੰਡ ਜੀ ਔਰ ਸੀਮਾ ਕੌਸ਼ਿਕ ਜੀ ਔਰ ਬਹੁਤ ਸਾਰੇ ਹੋਰ, ਅਹ, ਵਿਸ਼ੂ ਵਾਲੀਆ ਜੀ ਤੇ ਸੋਨਿਕਾ ਚੌਹਾਨ ਜੀ ਤੇ ਮੈਡਮ ਪੂਜਾ ਜੀ, ਸਾਰੇ ਆਏ ਨੇ। ਦਿਲਪ੍ਰੀਤ ਆਇਆ ਤੇ ਅਸੀਂ ਉਸ ਫਿਲਮ ਦੇ ਵਿੱਚ ਮੇਰਾ ਗਾਣਾ ਵੀ ਹੈ ਤੇ ਜਿਹਨੂੰ ਅਹ, ਲਿਖਿਆ ਹੈ ਪਾਲ ਫਿਆਲੀ ਵਾਲੇ ਨੇ ਤੇ ਮਿਊਜ਼ਿਕ ਦਿੱਤਾ ਹੈ ਹਰਨਾਮ ਜੋਗੀ ਚੰਡੀਗੜ੍ਹ ਵਾਲੇ ਨੇ। ਰਲ ਕੇ ਸਾਰੀ ਟੀਮ ਹੈ ਜੀ।
ਸੋ ਮੈਂ ਤੇ ਇਹਨਾਂ ਨੂੰ ਹੀ ਅੱਗੇ ਤੋਰਨਾ ਚਾਹੁੰਦਾ, ਕਿਉਂਕਿ ਭਾਜੀ ਹੋ ਗਏ ਰਾਜ਼ੀ ਇਹ ਇੰਨਾ ਇੰਪੋਰਟੈਂਟ ਨਹੀਂ ਹੈ, ਦੇਖਣ ਤੋਂ ਬਾਅਦ ਦਰਸ਼ਕ ਹੋ ਜਾਣ ਰਾਜ਼ੀ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਪ੍ਰੇਮ ਕਲੇ ਸ਼ਰੀਰ ਨੂੰ।
ਹਾਂ,
that will be more important, and I wish this film a grand success. I'm sure all the actors in it, ਜਿੰਨੇ ਐਕਟਰਸ ਇਹਦੇ ਵਿੱਚ ਕੰਮ ਕਰ ਰਹੇ ਨੇ, they are seasoned ਔਰ ਬਹੁਤ ਨਿਪੁੰਨ ਨੇ। ਬਹੁਤ ਜ਼ਿਆਦਾ ਮਿਹਨਤ ਉਹਨਾਂ ਨੇ ਜ਼ਿੰਦਗੀ 'ਚ ਅੱਜ ਤੱਕ, ਕਈ ਦਹਾਕਿਆਂ ਦਾ ਤਜਰਬਾ ਉਹਨਾਂ ਦੇ ਕੋਲ ਹੈ, ਚਾਹੇ ਉਹ ਪੋਟੂ ਸ਼ਾਹ ਜੀ ਨੇ, ਗੁਰਪ੍ਰੀਤ ਜਾਂ ਪ੍ਰਭਪ੍ਰੀਤ, ਇਸੇ ਤਰ੍ਹਾਂ ਅਹ, ਡਿਪਟੀ ਰਾਜਾ ਹੈ। ਉਹ ਚਲੋ ਓਨਾ ਜ਼ਿਆਦਾ ਅਹ, ਤਜਰਬਾ ਨਹੀਂ ਰੱਖਦਾ ਜਿੰਨਾ ਬਾਕੀ ਰੱਖਦੇ ਨੇ, but he is again a very good actor. ਔਰ ਪ੍ਰਭਾਕਰ ਲੜਕੀ, ਮੈਂ ਕਿਉਂਕਿ ਕੁੜੀਆਂ ਦੇ ਨਾਂ ਕਈ ਵਾਰੀ ਚੇਤੇ ਨਹੀਂ ਵੀ ਹੁੰਦੇ, ਵਹੁਟੀ ਤੋਂ ਬਾਅਦ ਮੇਰੇ ਦਿਮਾਗ 'ਚ ਕੋਈ ਵੀ ਨਾਂ ਨਹੀਂ ਵਸਿਆ, ਉਹਦਾ ਨਾਂ ਪਤਾ ਰੇਨੂ ਹੈ, ਆਹਲੂਵਾਲੀਆ ਹੈ। ਅੱਛਾ, ਤੇ ਜੀ ਐਸ ਸਾਹਿਬ ਜਿਹੜੇ ਕਿ ਇਹਨੂੰ ਅ, ਸਾਰਾ ਪੈਸਾ ਖਰਚ ਰਹੇ ਨੇ ਤੇ ਮਿਹਨਤ ਵੀ ਖਰਚ ਰਹੇ ਨੇ, ਆਪਣਾ ਟਾਈਮ ਵੀ ਲਗਾ ਰਹੇ ਨੇ। ਇੱਧਰ ਸਾਡਾ ਬੱਚਾ ਦਿਲਪ੍ਰੀਤ, ਉਹ ਦਿਲ ਜਿੱਤੇਗਾ ਸਭ ਦੇ ਔਰ ਪ੍ਰੀਤ ਖੱਟੇਗਾ ਸਾਰੇ ਦਰਸ਼ਕਾਂ ਤੋਂ।
ਦਿਲਪ੍ਰੀਤ,
ਅ, ਨੀਟੂ ਸ਼ਟਰਾਂ ਵਾਲਾ ਜੀ ਜਿਹੜੇ ਕਿ ਰੋਂਦੇ ਆਏ ਨੇ, ਫਿਲਮ ਤੋਂ ਬਾਅਦ ਹੋ ਸਕਦਾ ਹੈ ਲੋਕੀ ਹੱਸਦੇ ਬਾਹਰ ਨਿਕਲਣ।
ਹੱਸਦੇ।
ਔਰ ਪੋਟੂ ਸ਼ਾਹ ਜੀ ਜਿਹੜੇ ਭੋਟ ਲੈਂਦੇ ਨੇ ਆਪਣੀ ਮੁਹੱਬਤ ਦੇ ਨਾਲ, ਆਪਣੇ ਪਿਆਰ ਦੇ ਨਾਲ ਸਾਰਿਆਂ ਨੂੰ। ਨਾਲ ਦੀ ਨਾਲ ਘੁੱਲੇ ਸ਼ਾਹ ਜੀ, ਮੈਂ ਤੁਹਾਡਾ ਖਾਸ ਤੌਰ ਤੇ ਸ਼ੁਕਰਗੁਜ਼ਾਰ ਹਾਂ ਕਿਉਂਕਿ ਸਾਡੀ ਮੁਹੱਬਤ ਵੀ ਕਈ ਦਹਾਕਿਆਂ ਦੀ ਹੈ। ਇੱਧਰ ਦਵਿੰਦਰ ਦਿਆਲਪੁਰੀ, ਇਹ ਸਾਰਿਆਂ ਤੇ ਇਹਨੇ ਗੀਤ ਗਾਇਆ। ਇਹਨੇ ਕਿਹਾ ਕਿ ਸਾਰਿਆਂ ਦੇ ਹੱਥਾਂ 'ਚ ਦੋ ਮਹੀਨਿਆਂ 'ਚ ਜਾਂ ਜਲਦੀ ਹੀ ਇਹ ਫਿਲਮ ਆ ਜਾਏਗੀ। ਹੱਥਾਂ 'ਚ ਨਹੀਂ ਕਾਕਾ, ਮੈਂ ਚਾਹੁੰਦਾ ਅੱਖਾਂ 'ਚ ਆਵੇ ਤਾਂ ਹੀ ਪਤਾ ਲੱਗੇਗਾ ਨਾ ਜੀ।
ਹਾਂ ਹਾਂ।
ਹੱਥਾਂ 'ਚ ਤੇ ਡੱਬਾ ਬੰਦ ਹੁੰਦਾ, ਬਟ when it opens, ਜਦੋਂ ਸਕਰੀਨ ਤੇ ਆਣਾ ਹੈ, ਉਦੋਂ ਅੱਖਾਂ 'ਚ ਹੀ ਆਣਾ ਹੈ ਔਰ ਫਿਰ ਉਹ ਦਿਲ 'ਚ ਆ ਜਾਏ, ਮੁਹੱਬਤ ਖੱਟੇ।
ਤੁਹਾਡਾ ਸੀਨ ਵੀ ਸ਼ੂਟ ਹੋਣ ਵਾਲਾ।
ਮੇਰਾ ਸੀਨ ਸ਼ੂਟ, ਪਰ ਫੋਟੋ ਮੇਰੀ ਇੱਥੇ ਨਹੀਂ ਨਾ ਹੈਗੀ। ਅੱਛਾ, ਨਾਲ ਹੀ ਹੈ। ਮੇਰਾ ਹਾਲ ਵੀ ਸ਼ਟਰਾਂ ਵਾਲਾ ਹੀ ਹੈ।
ਪਰਮਿਸ਼ਨ ਲੈਣੀ ਸੀ ਪਹਿਲਾਂ ਕਿ ਐਵੇਂ ਨਾਲ ਦੀ ਵਿੱਚ।
ਨਹੀਂ। ਆਓ।